ਲਾਰੈਂਸ ਬਿਸ਼ਨੋਈ ਦੇ ਇੰਟਰਵਿਊ ਦੇ ਨਾਲ ਕੇਸ ਨਾਲ ਜੁੜੀ ਹੋਈ ਗੱਲ ਹੈ। ਹੁਣ ਸਿੱਟ ਦੇ ਜਿਹੜੇ ਮੁਖੀ ਸੀ ਪਹਿਲਾਂ, ਜਿਨ੍ਹਾਂ ਨੇ ਹਾਈ ਕੋਰਟ ਦੀਆਂ ਹਦਾਇਤਾਂ ਤੋਂ ਬਾਅਦ ਸਿੱਟ ਬਣੀ, ਪ੍ਰਬੋਧ ਕੁਮਾਰ, ਉਹ ਕਹਿੰਦੇ ਇੱਕ ਇਕੱਤੀ ਜਨਵਰੀ ਨੂੰ ਸੇਵਾ ਮੁਕਤ ਹੋ ਰਹੇ ਨੇ। ਹੁਣ ਉਹਨਾਂ ਨੂੰ ਐਕਸਟੈਂਸ਼ਨ ਦਿੱਤੀ ਜਾਂਦੀ ਹੈ ਇਸ ਕੇਸ ਵਿੱਚ ਜਾਂ ਕਿਸੇ ਹੋਰ ਨੂੰ ਨਵੀਂ ਥਾਂ ਲਾਇਆ ਜਾਂਦਾ, ਉਹਦੇ ਬਾਰੇ ਅੱਜ ਸੁਣਵਾਈ ਦੇ ਦੌਰਾਨ ਕੀ ਕੀ ਗੱਲਾਂ ਸਾਹਮਣੇ ਆਈਆਂ ਨੇ ਔਰ ਇਸ ਤੋਂ ਪਹਿਲਾਂ ਜਿਹੜੀ ਹੁਣ ਤੱਕ ਕਾਰਵਾਈ ਹੋਈ ਹੈ ਉਹਦੇ ਨਾਲ ਅੱਜ ਤੱਕ ਕੀ ਪ੍ਰਭਾਵ ਪਿਆ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜੇ ਹਾਈ ਕੋਰਟ ਵੱਲੋਂ ਇੱਕ ਐਸਆਈਟੀ ਬਣਾਈ ਗਈ, ਕਿਉਂਕਿ ਪਹਿਲਾਂ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਤੇ ਮੰਨਣ ਨੂੰ ਤਿਆਰ ਨਹੀਂ ਸੀ ਕਿ ਇੰਟਰਵਿਊ ਪੰਜਾਬ ਦੇ ਵਿੱਚ ਨਹੀਂ ਹੋਈ। ਪੰਜਾਬ ਦੇ ਡੀਜੀਪੀ ਗੌਰਵ ਸਾਧਵ ਗੌਰਵ ਜਾਦਵ ਸਾਹਿਬ ਨੇ ਨੇ ਜਾਂ ਉਹਨਾਂ ਕੋਲ ਝੂਠ ਬੁਲਾਇਆ ਗਿਆ ਜਾਂ ਉਹਨਾਂ ਕੋਲ ਜਾਣਕਾਰੀ ਅਧੂਰੀ ਸੀ ਜਾਂ ਉਹਨਾਂ ਨੂੰ ਗਲਤ ਇਨਫੋਰਮੇਸ਼ਨ ਦਿੱਤੀ ਗਈ, ਉਹ ਤੇ ਗੌਰਵ ਜਾਦਵ ਸਾਹਿਬ ਚੰਗੀ ਤਰ੍ਹਾਂ ਜਾਣਦੇ ਨੇ ਕਿ ਉਹ ਕੋਈ ਗੁੰਮਰਾਹ ਹੋਏ ਨੇ ਜਾਂ ਉਹਨਾਂ ਨੇ ਸੋਚਿਆ ਨਹੀਂ ਹੋਣਾ ਕਿ ਮਸਲਾ ਹਾਈ ਕੋਰਟ ਵੀ ਜਾ ਸਕਦਾ ਤੇ ਹਾਈ ਕੋਰਟ ਬੜਾ ਸੀਰੀਅਸ ਹੋ ਸਕਦਾ। ਉਹਨਾਂ ਦਾ ਜਿਹੜਾ ਸਟੇਟਮੈਂਟ ਉਹ ਡੰਗ ਟਪਾਊ ਗੋਲ ਕੀਤੀ ਸੀ, ਪਰ ਉਹਨਾਂ ਨੂੰ ਲੈਣੀਆਂ ਦੇ ਦੇਣੇ ਪੈ ਗਏ ਨੇ। ਹੁਣ ਉਹਨਾਂ ਨੇ ਹਾਈ ਕੋਰਟ ਨੇ ਬਣਾਤੀ ਸੀ ਐਸਆਈਟੀ, ਐਸਆਈਟੀ ਦੇ ਚੀਫ ਬਣਾਤੇ ਸੀ ਸਪੈਸ਼ਲ ਡੀਜੀਪੀ ਰੈਂਕ ਦੇ ਅਧਿਕਾਰੀ ਪ੍ਰਬੋਧ ਕੁਮਾਰ ਹੋਣੀ। ਹੁਣ ਪ੍ਰਬੋਧ ਪ੍ਰਬੋਧ ਕੁਮਾਰ ਸਾਹਿਬ ਦੀ ਇਕੱਤੀ ਜਨਵਰੀ ਨੂੰ ਰਿਟਾਇਰਮੈਂਟ ਆ। ਹੁਣ ਸਵਾਲ ਹੈ ਕਿ ਉਹ ਰਿਟਾਇਰਮੈਂਟ ਤੋਂ ਬਾਅਦ ਕੇਸ ਨੂੰ ਪਰਸਿਊ ਨਹੀਂ ਕਰ ਸਕਦੇ ਕਾਨੂੰਨਨ ਤੌਰ ਤੇ, ਹਾਲਾਂਕਿ ਹਾਈ ਕੋਰਟ ਕੋਲ ਰਾਈਟ ਹੈ ਕਿ ਉਹਨਾਂ ਨੂੰ ਕੰਟੀਨਿਊ ਵੀ ਰੱਖ ਸਕਦੇ ਨੇ। ਲੇਕਿਨ ਅੱਜ ਜਿਹੜੀ ਸੁਣਵਾਈ ਹੈ, ਕਿਉਂਕਿ ਪੰਜਾਬ ਸਰਕਾਰ ਨੇ ਕਿਹਾ ਹੋਊਗਾ ਜਾਂ ਪ੍ਰਮੋਦ ਕੁਮਾਰ ਸਾਹਿਬ ਨੇ ਕਿਹਾ ਹੋਊਗਾ ਜੀ ਮੇਰੀ ਤਾਂ ਇਕੱਤੀ ਜਨਵਰੀ ਰਿਟਾਇਰਮੈਂਟ ਹੈ, ਮੈਂ ਅੱਗੇ ਕੇਸ ਨੂੰ ਕਿਵੇਂ ਚਲਾ ਸਕਦਾ? ਤੇ ਜਦੋਂ ਬੰਦਾ ਰਿਟਾਇਰ ਹੋ ਜਾਂਦਾ, ਮਹਿਕਮੇ 'ਚ ਕਿੰਨੀ ਕੁ ਪੁੱਛਗਿੱਛ ਹੁੰਦੀ ਸਾਰਿਆਂ ਨੂੰ ਪਤਾ। ਹੁਣ ਸਵਾਲ ਹੈ ਕਿ ਅੱਜ ਦੀ ਜਿਹੜੀ ਸੁਣਵਾਈ ਹੋਈ ਹੈ ਉਹਦੇ 'ਚ ਮਾਨਯੋਗ ਅਦਾਲਤ ਨੇ ਪੰਜਾਬ ਸਰਕਾਰ ਕੋਲੋਂ ਡੀਜੀਪੀ ਰੈਂਕ ਦੇ ਅਧਿਕਾਰੀਆਂ ਦਾ ਇੱਕ ਪੈਨਲ ਮੰਗਿਆ। ਸਾਡੇ ਕੋਲ ਇਸ ਟਾਈਮ ਬਹੁਤ ਸਾਰੇ ਡੀਜੀਪੀ ਰੈਂਕ ਦੇ ਅਧਿਕਾਰੀ ਘੱਟੋ ਘੱਟ ਬਾਰਾਂ ਨੇ, ਪਰ ਕਿਉਂਕਿ ਇੱਕ ਗਵਰਨਮੈਂਟ ਆਫ ਇੰਡੀਆ we panel ਕਰਦੀ ਆ, ਕਿਉਂਕਿ ਅਸਲ ਜਿਹੜੀਆਂ ਪੋਸਟਾਂ ਹੁੰਦੀਆਂ ਨਾ, ਇੱਕ ਏਐਸਪੀ ਦੀ ਹੁੰਦੀ ਆ, ਇੱਕ ਐਸਪੀ ਦੀ ਹੁੰਦੀ ਆ, ਐਸਐਸਪੀ ਦੀ ਕੋਈ ਪੋਸਟ ਨਹੀਂ ਹੁੰਦੀ। ਲੇਕਿਨ ਅੱਤਵਾਦ ਦੇ ਦੌਰਾਨ ਇੱਥੇ ਐਸਐਸਪੀ ਦੀ ਪੋਸਟ ਕ੍ਰੀਏਟ ਕੀਤੀ ਗਈ। ਐਸਐਸਪੀ ਤੋਂ ਬਾਅਦ ਇੱਕ ਨਵੀਂ ਪੋਸਟ ਕ੍ਰੀਏਟ ਕੀਤੀ ਗਈ, ਉਹ ਏਆਈਜੀ। ਹਾਲਾਂਕਿ ਉਹ ਏਆਈਜੀ ਪੋਸਟ ਨਹੀਂ ਹੈਗੀ, ਕਿਉਂਕਿ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਐਸਐਸਪੀ ਲੱਗਦੇ ਸੀ ਉਹਨਾਂ ਨੂੰ ਬਾਅਦ 'ਚ ਜਦੋਂ ਬਦਲ ਦਿੱਤਾ ਜਾਂਦਾ ਸੀ ਤੇ ਉਹ ਆਪਣੇ ਆਪ ਨੂੰ ਹਾਨੀ ਮਹਿਸੂਸ ਕਰਦੇ ਕਿ ਜ਼ਿਲ੍ਹਿਆਂ ਦੇ ਵਿੱਚ ਅਸੀਂ ਐਸਐਸਪੀ ਆ ਤੇ ਹੁਣ ਜੇ ਦੂਜੇ ਜ਼ਿਲ੍ਹੇ 'ਚ ਕੰਮ ਕਰਾਂਗੇ ਜਾਂ ਚੰਡੀਗੜ੍ਹ ਹੈੱਡਕੁਆਟਰ ਦੇ ਅਸੀਂ ਐਸਪੀ ਬਣ ਗਏ। ਇੱਕ ਨਵੀਂ ਪੰਜਾਬ ਪੁਲਿਸ ਨੇ ਪਖੰਡ ਕਰ ਲਿਆ, ਉਹ ਏਆਈਜੀ ਬਣਾਤੀ ਪੋਸਟ। ਫਿਰ ਐਸਪੀ ਤੋਂ ਬਾਅਦ ਸਿੱਧੀ ਪੋਸਟ ਹੁੰਦੀ ਹੈ ਡੀਆਈਜੀ, ਡੀਆਈਜੀ ਤੋਂ ਬਾਅਦ ਸਿੱਧੀ ਪੋਸਟ ਹੁੰਦੀ ਆਈਜੀ। ਏਡੀਜੀਪੀ ਰੈਂਕ ਕੋਈ ਪੋਸਟ ਨਹੀਂ ਹੈਗੀ ਸੀ, ਇੱਕ ਏਡੀਜੀਪੀ ਰੈਂਕ ਬਣਾ ਦਿੱਤਾ ਗਿਆ, ਕਿਉਂਕਿ ਸਾਡੇ ਕੋਲ ਪੁਲਿਸ ਹੀ ਇੰਨੀ ਆ, ਸਾਡੇ ਕੋਲ ਪੁਲਿਸ ਆ। ਜਦੋਂ ਜਦੋਂ ਸਾਂਝਾ ਪੰਜਾਬ ਹੁੰਦਾ ਇੱਕ ਆਈਜੀ ਹੁੰਦਾ ਸੀ, ਜਦੋਂ ਪਤਾ ਨਹੀਂ ਕਿੰਨੇ ਜ਼ਿਲ੍ਹੇ ਹੁੰਦੇ ਸੀ ਲਾਹੌਰ ਤੱਕ। ਹੁਣ ਸਾਡੇ ਕੋਲ ਕਿੰਨੇ ਬਾਰਾਂ ਡੀਜੀਪੀ ਨੇ, ਫਿਰ ਏਡੀਜੀਪੀ ਵੀਹ ਬਾਈ ਆ, ਫਿਰ ਆਈਜੀ ਕਿੰਨੇ ਨੇ, ਫਿਰ ਡੀਆਈਜੀ ਕਿੰਨੇ ਨੇ। ਹੁਣ ਏਡੀਜੀਪੀ ਕੋਈ ਪੋਸਟ, ਆਈਜੀ ਤੋਂ ਬਾਅਦ ਸਿੱਧੀ ਪੋਸਟ ਹੁੰਦੀ ਡੀਜੀਪੀ। ਹੁਣ ਹਾਈ ਕੋਰਟ ਨੇ ਕਿਹਾ ਕਿ ਸਾਨੂੰ ਡੀਜੀਪੀ ਲੈਵਲ ਦੇ ਅਧਿਕਾਰੀ ਦਿੱਤੇ ਜਾਣ ਜਿਹੜੇ ਗਵਰਨਮੈਂਟ ਆਫ ਇੰਡੀਆ ਦੇ ਪੈਨਲਡ ਹੋਣ।
ਕਿਉਂਕਿ ਜਿਹੜਾ ਵੀ ਜਿਹੜੇ ਡੀਜੀਪੀ ਹੁਣ ਉਸ ਪੂਰੇ ਜਿੰਨੇ ਵੀ ਸਾਡੇ ਸਟੇਟ ਨੇ ਜਾਂ ਵੱਖ-ਵੱਖ ਫੋਰਸਾਂ ਦੇ ਵਿੱਚ ਕੰਮ ਕਰਦੇ ਨੇ, ਇੱਕ ਤੇ ਸਟੇਟ ਪੁਲਿਸ ਹੋ ਗਈ, ਇੱਕ ਕੋਈ ਆਈਬੀ ਦੇ ਵਿੱਚ, ਬੀਐਸਐਫ ਦੇ ਵਿੱਚ, ਸੀਆਈਐਸਐਫ ਦੇ ਵਿੱਚ, ਪੈਰਾਮਿਲਟਰੀ ਫੋਰਸ ਦੇ ਵਿੱਚ ਜਿੰਨੇ ਵੀ ਆਈਪੀਐਸ ਆਫੀਸਰ, ਉਹ ਗਵਰਨਮੈਂਟ ਆਫ ਇੰਡੀਆ ਦੇ ਪੈਨਲਡ ਵੀ ਕਰਦੇ ਨੇ ਕਿ ਜਿਹੜਾ ਗਵਰਨਮੈਂਟ ਆਫ ਇੰਡੀਆ ਦੇ ਰਿਕਾਰਡ ਦੇ ਵਿੱਚ ਡੀਜੀਪੀ ਹੋਵੇ, ਇਹ ਨਾ ਹੋਵੇ ਕਿ ਸਟੇਟ ਦੇ ਰਿਕਾਰਡ ਦੇ ਵਿੱਚ ਡੀਜੀਪੀ ਹੋਵੇ ਤੇ ਉੱਥੇ ਇੰਡੀਆ ਲੈਵਲ ਰਿਕਾਰਡ ਦੇ ਵਿੱਚ ਆਈਜੀ ਰੈਂਕ ਹੋਵੇ। ਉਹ ਕਹਿੰਦੇ ਕਿ ਸਾਨੂੰ ਉਹ ਡੀਜੀਪੀ ਰੈਂਕ ਦੇ ਅਧਿਕਾਰੀਆਂ ਦਾ ਪੈਨਲ ਦਿਓ ਜਿਹੜਾ ਗਵਰਨਮੈਂਟ ਆਫ ਇੰਡੀਆ ਦੇ ਰਿਕਾਰਡ ਦੇ ਵਿੱਚ ਬੰਦਾ ਬੋਲਦਾ ਹੋਵੇ ਕਿ ਫਲਾਨਾ ਸੋ ਫਲਾਨਾ ਆਈਪੀਐਸ ਆਫੀਸਰ ਡੀਜੀਪੀ ਰੈਂਕ ਤੇ ਪੈਨਲਡ ਆ, ਕਿ ਉਹ ਡੀਜੀਪੀ ਹੈ ਸਹੀ ਮਾਇਨੇ ਦੇ ਵਿੱਚ। ਉਹ ਹੁਣ ਨਵਾਂ ਪੈਨਲ ਮੰਗਿਆ। ਹੁਣ ਪੰਜਾਬ ਸਰਕਾਰ ਜਿਹੜੀ ਪਰਸੋਂ ਇਸ ਕੇਸ ਦੀ ਹੀਅਰਿੰਗ ਆ, ਉਹ ਆਪਣੇ ਡੀਜੀਪੀ ਰੈਂਕ ਦੇ ਅਧਿਕਾਰੀਆਂ ਦਾ ਪੈਨਲ ਦੇਣਗੇ, ਤਿੰਨ ਦਾ ਭੇਜਣ, ਛੇ ਦਾ ਭੇਜਣਗੇ, ਉਹ ਸਾਰਾ ਰਿਕਾਰਡ ਦੇਣਾ ਪਊਗਾ। ਉਹਦੇ 'ਚ ਅਗਰ ਪੰਜ ਹਾਈ ਕੋਰਟ ਨੂੰ ਲੱਗਾ ਕਿ ਇਹ ਜਿਹੜਾ ਬੰਦਾ ਆਈਪੀਐਸ ਆਫੀਸਰ ਆ, ਜਿਹੜਾ ਭਾਰਤ ਸਰਕਾਰ ਦੇ ਰਿਕਾਰਡ ਦੇ ਵਿੱਚ ਵੀ ਡੀਜੀਪੀ ਰੈਂਕ ਉਹਦਾ, ਉਹਨੂੰ ਲਾ ਸਕਦੇ ਨੇ। ਹੁਣ ਇਹ ਹੋਣਾ, ਹੁਣ ਹਾਲਾਂਕਿ ਸਰਕਾਰ ਨੂੰ ਤਾਂ ਸੁੱਖ ਦਾ ਸਾਹ ਆਇਆ ਹੋਊਗਾ ਕਿ ਪ੍ਰਬੋਧ ਕੁਮਾਰ ਵੀ ਬੜਾ, ਪ੍ਰਬੋਧ ਕੁਮਾਰ ਨੇ ਸਰਕਾਰ ਨੰਗੀ ਕਰ ਦਿੱਤੀ, ਪੰਜਾਬ ਪੁਲਿਸ ਨੰਗੀ ਕਰ ਦਿੱਤੀ ਹੈਗੀ। ਜਿਹੜੇ ਕਹਿੰਦੇ ਸੀ ਕਿ ਇੱਥੇ ਇੰਟਰਵਿਊ ਨਹੀਂ ਹੋਈ ਜਾਂ ਪੰਜਾਬ ਸਰਕਾਰ ਉਸ ਤੋਂ ਬਾਅਦ ਗੂੰਗੀ ਹੋ ਗਈ, ਪੰਜਾਬ ਸਰਕਾਰ ਬੋਲੀ ਨਹੀਂ। ਹੁਣ ਪ੍ਰਬੋਧ ਕੁਮਾਰ ਤੋਂ ਬਾਅਦ ਕੀ ਉੱਦਾਂ ਦਾ ਬੰਦਾ ਜਿਗਰੇ ਵਾਲਾ ਆਉਂਦਾ? ਪ੍ਰਬੋਧ ਕੁਮਾਰ ਦੇ ਦੋ ਹੋਣਾ, ਇੱਕ ਤਾਂ ਬੰਦਾ ਉਹਨੇ ਆਈਬੀ ਸੀਬੀਆਈ ਦੇ ਵਿੱਚ ਵੀ ਕੰਮ ਕੀਤਾ, ਬੰਦਾ ਇਮਾਨਦਾਰ ਵੀ ਹੋਵੇਗਾ। ਦੂਜਾ ਸਵਾਲ ਹੈ ਕਿ ਉਹਦਾ ਵੀ ਇੱਕ ਬਣਦਾ ਸੀ ਹੱਕ ਡੀਜੀਪੀ ਬਣਨ ਦਾ, ਸਰਕਾਰ ਨੇ ਨਹੀਂ ਲਾਇਆ ਡੀਜੀਪੀ। ਅਗਲਾ ਕਹਿੰਦਾ ਹੋਊਗਾ ਕਿ ਇੱਧਰ ਦੇ ਡੀਜੀਪੀ ਲੱਗੇ ਨਹੀਂ, ਪਰ ਆਪਾਂ ਇਮਾਨਦਾਰੀ ਦੇ ਨਾਲ ਤੇ ਰਿਪੋਰਟ ਦਈਏ। ਉਹਨਾਂ ਨੇ ਇਮਾਨਦਾਰੀ ਦੇ ਨਾਲ ਰਿਪੋਰਟ ਦਿੱਤੀ, ਸਰਕਾਰ ਤੇ ਪੰਜਾਬ ਪੁਲਿਸ ਨੰਗੀ ਹੋ ਗਈ। ਹੁਣ ਸਵਾਲ ਹੈ ਕਿ ਜਿਹੜਾ ਨਵਾਂ ਪੈਨਲ ਦੇ ਵਿੱਚ ਹਾਈ ਕੋਰਟ ਕਿਸੇ ਡੀਜੀਪੀ ਨੂੰ ਲਾਏਗੀ, ਉਹਦੇ 'ਚ ਦੇਖਣੇ ਕਿ ਕੀ ਵਾਕਈ ਜਿਹੜਾ ਨਵਾਂ ਐਸਆਈਟੀ ਬਣੂਗੀ ਉਹ ਜਿਗਰਾ ਪ੍ਰਬੋਧ ਕੁਮਾਰ ਵਾਲਾ ਹੀ ਆ ਜਾਂ ਜਿਸ ਸਪੀਡ ਦੇ ਨਾਲ ਕੰਮ ਹੋ ਰਿਹਾ ਉੱਦਾਂ ਹੀ ਹੋਊਗਾ, ਕਿਉਂਕਿ ਹਾਈ ਕੋਰਟ ਨੂੰ ਪਤਾ ਹੈਗਾ ਕਿ ਇਹਦੇ 'ਚ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਨੇ ਖੇਡ ਖੇਡੀ ਆ, ਜਿਸ ਕਰਕੇ ਜਿਹੜੇ ਚਿਹਰੇ ਲੁਕਾਏ ਜਾ ਰਹੇ ਨੇ, ਜਿਨ੍ਹਾਂ ਚਿਹਰਿਆਂ ਦੇ ਖਿਲਾਫ ਹਾਈ ਕੋਰਟ ਚਾਹੁੰਦਾ ਕਾਰਵਾਈ ਕਰੇ, ਪੰਜਾਬ ਪੁਲਿਸ ਪੰਜਾਬ ਸਰਕਾਰ ਨਹੀਂ ਕਰਨਾ ਚਾਹੁੰਦੀ। ਪੰਜਾਬ ਪੁਲਿਸ ਨੇ ਜਾਂ ਪੰਜਾਬ ਸਰਕਾਰ ਨੇ ਕੀ ਕੀਤਾ? ਸਿਪਾਹੀ, ਏਐਸਆਈ, ਸਬ ਇੰਸਪੈਕਟਰ, ਇੰਸਪੈਕਟਰ ਦੇ ਡੀਐਸਪੀ ਰੈਂਕ ਦੇ ਅਧਿਕਾਰੀ ਰਗੜ ਦਿੱਤੇ, ਜਿਵੇਂ ਗੁਰਸ਼ੇਰ ਸਿੰਘ ਸੰਧੂ। ਗੁਰਸ਼ੇਰ ਸਿੰਘ ਸੰਧੂ ਥੋੜਾ ਮਜਾਲ ਆ, ਉਹਦੀ ਕੀ ਹਜੇ ਛੇ ਸਾਲ ਦੀ ਸਰਵਿਸ ਸੀ, ਉਹਦੀ ਕੀ ਵਜੂਦ ਔਕਾਤ ਸੀ ਕਿ ਉਹ ਆਪਣੇ ਐਸਐਸਪੀ ਨੂੰ ਭੁਲੇਖੇ 'ਚ ਰੱਖ ਕੇ ਡੀਜੀਪੀ ਲੈਵਲ ਦੇ ਅਧਿਕਾਰੀਆਂ ਨੂੰ ਸਾਈਡ ਤੇ ਰੱਖ ਕੇ ਇੰਟਰਵਿਊ ਕਰਵਾ ਜੇ। ਉਸੇ ਇਸੇ ਕਰਕੇ ਕਹਿੰਦਾ ਕਿ ਮੈਨੂੰ ਤਾਂ ਬਲੀ ਦਾ ਬੱਕਰਾ ਬਣਾਇਆ। ਜ਼ਿਲ੍ਹੇ ਲੈਵਲ ਦੇ ਜਿਹੜੇ ਅਫਸਰ ਕਿਤੇ ਸੁੱਤੇ, ਉਹ ਝੱਗ ਝੱਗ ਥੋੜਾ ਮਾਰਦੇ ਰਹਿ ਗਏ ਨੇ।
ਉਹ ਕਹਿੰਦੇ ਹਾਈ ਕੋਰਟ 'ਚ ਜਿਹੜਾ ਫਾਈਲ ਕੀਤੀ ਪਟੀਸ਼ਨ, ਉਹਦੇ 'ਚ ਲਿਖਿਆ ਕਿ ਏਜੀਟੀਐਫ ਦੇ ਕੋਲ ਸਾਰਾ ਕੁਝ ਅਧਿਕਾਰ ਖੇਤਰ ਸੀ, ਸਾਨੂੰ ਤਾਂ ਨੇੜੇ ਵੀ ਜਾਣ ਦੀ ਆਗਿਆ ਨਹੀਂ ਸੀ, ਤੇ ਉਹਨਾਂ ਨੂੰ ਇੱਕ ਵਾਰੀ ਵੀ ਐਸਆਈਟੀ ਨੇ ਵੀ ਨਹੀਂ ਪੁੱਛਿਆ।
ਲਾਜ਼ਮੀ ਤੌਰ ਤੇ ਉਹਨੂੰ ਪੁੱਛਣਾ ਚਾਹੀਦਾ, ਐਸਆਈਟੀ ਨੂੰ, ਐਸਐਸਪੀ ਨੂੰ ਵੀ ਪੁੱਛਣਾ ਚਾਹੀਦਾ ਸੀ, ਉਸ ਲੈਵਲ ਦੇ ਜਿਹੜੇ ਰੋਪੜ ਰੇਂਜ ਦੇ ਡੀਆਈਜੀ ਉਹਨੂੰ ਪੁੱਛਣਾ ਚਾਹੀਦਾ ਸੀ।
ਏਜੀਟੀਐਫ ਦੇ ਅਧਿਕਾਰੀਆਂ ਨੂੰ ਪੁੱਛਣਾ ਚਾਹੀਦਾ। ਇਸੇ ਕਰਕੇ ਕਹਿੰਦਾ ਮੈਨੂੰ ਬਲੀ ਦਾ ਬੱਕਰਾ ਬਣਾਇਆ, ਹਾਲਾਂਕਿ ਉਹ ਪੁਲਿਸ ਦਾ ਲਾਡਲਾ ਹੁਣ, ਕਿਉਂਕਿ ਉਹਦੀ ਨੌਕਰੀ ਖਾਧੀ ਗਈ, ਅਧਿਕਾਰੀਆਂ ਨੇ ਉਹਦੀ ਨੌਕਰੀ ਖਾ ਲਈ। ਹੁਣ ਉਹ ਕਹਿੰਦਾ ਹੈਗਾ ਕਿ ਆਪ ਨੰਗ ਬਾਪ ਨੰਗ ਤੀਜੇ ਨੰਗ ਨਾਨਕੇ, ਵੀ ਜਿਹਨੇ ਮੈਂ ਮੈਨੂੰ ਮੈਨੂੰ ਬਲੀ ਦਾ ਬੱਕਰਾ ਬਣਾਇਆ, ਉਹ ਹੁਣ ਪੁਲਿਸ ਨੂੰ ਜਾਂ ਤੇ ਗੁਰਸ਼ੇਰ ਸਿੰਘ ਸੰਧੂ ਨੂੰ ਬਚਾਉਣਾ ਪਊਗਾ ਜਾਂ ਫਿਰ ਗੁਰਸ਼ੇਰ ਸਿੰਘ ਸੰਧੂ ਸਾਰਿਆਂ ਨੂੰ ਨੰਗਾ ਕਰੂਗਾ। ਇਸੇ ਕਰਕੇ ਉਹਨੇ ਆਪਣੀ ਪ੍ਰੋਟੈਕਸ਼ਨ ਮੰਗ ਲਈ ਨਾ, ਆਪ ਉਹਨੇ ਪਟੀਸ਼ਨ ਪਾਤੀ ਕਿ ਮੈਨੂੰ ਜਾਨੋਂ ਮਾਰਨ ਦੀ ਇਹ ਧਮਕੀਆਂ ਆ ਰਹੀਆਂ, ਮੈਨੂੰ ਖਤਰਾ। ਲਾਜ਼ਮੀ ਤੌਰ ਤੇ ਹੋ ਸਕਦਾ ਖਤਰਾ, ਇਹਨੂੰ ਆਪਾਂ ਰੂਲ ਆਊਟ ਨਹੀਂ ਕਰ ਸਕਦੇ। ਪਰ ਹੁਣ ਸਵਾਲ ਇਹ ਹੈ ਕਿ ਹੁਣ ਨਵੀਂ ਐਸਆਈਟੀ ਬਣੂਗੀ, ਨਵੀਂ ਨਵੀਂ ਐਸਆਈਟੀ ਦੇ ਵਿੱਚ ਕਿੰਨਾ ਕੁ ਦਮ ਹੈ। ਪਰ ਹਾਈ ਕੋਰਟ ਨਹੀਂ ਪੰਜਾਬ ਸਰਕਾਰ ਨੂੰ ਛੱਡਣ ਵਾਲੀ, ਪੰਜਾਬ ਪੁਲਿਸ ਨੂੰ ਛੱਡਣ, ਉਹ ਤੇ ਰਿਜ਼ਲਟ ਦੇਣਾ ਚਾਹੁੰਦੀ ਹਾਈ ਕੋਰਟ। ਔਰ ਸਰਕਾਰ ਨੂੰ ਚਾਹੀਦਾ ਕਿ ਜਿਹੜੇ ਵੀ ਦੋਸ਼ੀ ਹੋਣ, ਦੋਸ਼ੀ ਪੁਲਿਸ ਅਫਸਰਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਜਿਹੜਾ ਕਸੂਰਵਾਰ ਆ ਉਹਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ, ਜਿਹੜਾ ਬੇਕਸੂਰ ਆ ਉਹਨੂੰ ਸਜ਼ਾ ਨਹੀਂ ਮਿਲਣੀ ਚਾਹੀਦੀ ਹੈਗੀ। ਹੁਣ ਪਰਸੋਂ ਸੁਣਵਾਈ ਹੈ, ਇੱਕ ਤੇ ਸਰਕਾਰ ਪੈਨਲ ਭੇਜੂਗੀ, ਦੂਜਾ ਗੁਰਸ਼ੇਰ ਸਿੰਘ ਸੰਧੂ ਵਾਲੇ ਮਸਲੇ ਦੇ ਵਿੱਚ ਵੀ ਪੰਜਾਬ ਸਰਕਾਰ ਨੂੰ ਜਿਹੜਾ ਨੋਟਿਸ ਹੋਇਆ ਸੀ ਉਹ ਮੰਗ ਲਿਆ ਹੋਊਗਾ ਕਿ ਉਹਨੂੰ ਧਮਕੀਆਂ, ਉਹਨੇ ਡਿਟੇਲ ਦਿੱਤੀ ਹੋਊਗੀ, ਫੋਨ ਕਾਲਸ ਆਏ ਹੋਣਗੇ ਜਾਂ ਹੋਰ ਵੀ ਸਬੂਤ ਆਏ ਹੋਣਗੇ, ਉਹ ਦਿੱਤੇ ਹੋਣਗੇ ਉਹਨੇ ਆਪਣੇ ਐਡਵੋਕੇਟ ਦੇ ਜ਼ਰੀਏ ਜਿਹੜੇ ਨੇ ਉਹ ਕੇਸ ਲੜ ਰਿਹਾ ਹੈਗਾ। ਪਰ ਇਹ ਜਿਹੜਾ ਕਿਉਂਕਿ ਮਸਲਾ ਬਹੁਤ ਵੱਡਾ, ਕਿਉਂਕਿ ਇੱਕ ਵਰਲਡ ਵਾਈਡ ਫੇਮਸ ਗਾਇਕ ਦਾ ਕਤਲ ਹੋਇਆ, ਉਹਦੇ 'ਚ ਗੈਂਗਸਟਰ ਜਦ ਮੰਨ ਹੀ ਚੁੱਕੇ ਨੇ, ਫਿਰ ਉਹਨਾਂ ਦੀਆਂ ਇੰਟਰਵਿਊਆਂ ਜਿਨ੍ਹਾਂ ਨੇ ਕਰਵਾਈਆਂ ਨੇ ਉਹਨਾਂ ਦੇ ਖਿਲਾਫ ਤੇ ਕਾਰਵਾਈ ਹੋਣੀ ਚਾਹੀਦੀ ਨਾ। ਤੇ ਜੇ ਨਹੀਂ ਹੋਏਗੀ ਤੇ ਫਿਰ ਲੋਕਾਂ ਦਾ ਕਾਨੂੰਨ ਤੋਂ ਭਰੋਸਾ ਉੱਠੂਗਾ। ਇਸ ਕਰਕੇ ਜਿਹੜੇ ਵੀ ਪੁਲਿਸ ਆਫੀਸਰ ਨੇ, ਚਾਹੇ ਉਹ ਮੋਹਾਲੀ ਪੁਲਿਸ ਸੀ, ਚਾਹੇ ਐਂਟੀ ਗੈਂਗਸਟਰ ਟਾਸਕ ਫੋਰਸ ਸੀ, ਚਾਹੇ ਉੱਥੇ ਕੋਈ ਡੀਐਸਪੀ ਜਾਂ ਐਸਪੀ ਜਾਂ ਵੱਡੇ ਅਧਿਕਾਰੀ ਸੀ, ਹੈ ਉਹ ਪੁਲਿਸ ਦਾ ਪਾਰਟ ਹੀ ਹੈ। ਜਿਹੜਾ ਵੀ, ਚਾਹੇ ਉਹ ਕਿਸੇ ਵਿੰਗ ਦੇ ਸੀ ਜਾਂ ਮੋਹਾਲੀ ਦੇ ਮੋਹਾਲੀ ਪੁਲਿਸ ਸੀ ਜਾਂ ਸਟੇਟ ਪੁਲਿਸ ਸੀ, ਜੋ ਵੀ ਪੰਜਾਬ ਪੁਲਿਸ ਦੇ ਅਫਸਰਾਂ ਨੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਈ, ਉਹਨਾਂ ਦੇ ਖਿਲਾਫ ਤੇ ਕਾਰਵਾਈ ਹੋਣੀ ਚਾਹੀਦੀ ਹੈ। ਇਹ ਤੇ ਹੋ ਨਹੀਂ ਸਕਦਾ ਕਿ ਹੇਠਲੇ ਲੈਵਲ ਤੇ ਸਰਕਾਰ ਨੇ ਖਾਨਾ ਪੂਰਤੀ ਕਰਨ ਵਾਸਤੇ ਜੀ ਰਾਤ ਦੇ ਮੁੰਸ਼ੀ ਨੂੰ ਹੀ ਸਸਪੈਂਡ ਕਰ ਸੁੱਟਿਆ, ਜਿਹੜੇ ਇਹ ਚੌਂਕੀਦਾਰ ਸੀ ਗੇਟ ਤੇ ਉਹਨੂੰ ਵੀ ਸਸਪੈਂਡ ਕਰ ਸੁੱਟਿਆ ਗਿਆ। ਔਰ ਪਹਿਲੀ ਗੱਲ ਹੈ ਕਿ ਉਹ ਜਿਹੜਾ ਸੀਆਈਏ ਇੰਸਪੈਕਟਰ ਜਿਹੜਾ ਰਿਟਾਇਰਮੈਂਟ ਜਿਹੜੀ ਹੋ ਚੁੱਕੀ, ਉਹਨੂੰ ਮੁੜ ਕਿੰਨੇ ਇੰਸਪੈਕਟਰ ਲਾਇਆ ਸੀ? ਉਹ ਇਹ ਵੀ ਚਰਚਾ, ਜਿਹਨੂੰ ਮੁੜ ਇੰਸਪੈਕਟਰ ਲਾਇਆ ਗਿਆ ਜਿਹੜਾ ਰਿਟਾਇਰ ਹੋ ਚੁੱਕਿਆ ਸੀ, ਉਹ ਉਸ ਦਿਨ ਉੱਥੇ ਵੀ ਨਹੀਂ ਸੀ। ਉਹ ਕਹਿੰਦੇ ਸ਼ਾਇਦ ਉਹ ਜਲੰਧਰ ਜਾਂ ਅੰਮ੍ਰਿਤਸਰ ਗਿਆ ਸੀ ਕਿਸੇ ਕੰਮ ਵਾਸਤੇ। ਉਹ ਵੀ ਚਲੋ ਉਹ ਤਾਂ ਪਹਿਲਾਂ ਹੀ ਟਰਮੀਨੇਟ ਸੀ, ਉਹਨੂੰ ਸਰਕਾਰ ਨੇ ਪਤਾ ਨਹੀਂ ਕਿ ਕਿਹਦੀ ਸਿਫਾਰਿਸ਼ ਤੇ ਰੱਖਿਆ ਗਿਆ, ਕਿਹੜੇ ਪੁਲਿਸ ਅਫਸਰ ਦੀ ਸਿਫਾਰਿਸ਼ ਸਿਫਾਰਿਸ਼ ਤੇ ਰੱਖਿਆ ਗਿਆ। ਪਰ ਜਿਹੜੇ ਵੀ ਇਹ ਚਿਹਰੇ ਨੇ ਬੇ ਜਿਨ੍ਹਾਂ ਚਿਹਰਿਆਂ ਤੇ ਪਰਦਾ, ਪਰਦੇ ਦੇ ਪਿੱਛੇ ਜਿਨ੍ਹਾਂ ਨੇ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ, ਕਾਨੂੰਨ ਦੀਆਂ ਧੱਜੀਆਂ ਉਡਾਈਆਂ, ਆਪਣੀ ਵਰਦੀ ਮੈਲੀ ਕੀਤੀ, ਆਪਣੇ ਸਟਾਰਾਂ ਦੀ ਕਦਰ ਨਹੀਂ ਪਾਈ, ਆਪਣੇ ਜ਼ਮੀਰ ਵੇਚੇ ਨੇ, ਉਹ ਸਾਰੇ ਜਿਹੜੇ ਚਿਹਰੇ ਨੇ ਉਹ ਬੇਨਕਾਬ ਹੋਣੇ ਚਾਹੀਦੇ ਨੇ।